ਧਰੁਵ ਰਾਠੀ ਨੇ ਇੱਕ ਕੱਲ ਵੀਡੀਓ ਪਾਈ ਸੀਗੀ ਦਾ ਰਾਈਸ ਆਫ ਸਿੱਖਸ, ਉਹਦੇ ਵਿੱਚ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦੇ ਹੋਏ ਵੀ ਦਿਖਾਇਆ ਗਿਆ ਸੀਗਾ, ਜਦ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ, ਆਪਣੇ ਪਿਤਾ ਜੀ ਨੂੰ, ਕਸ਼ਮੀਰੀ ਪੰਡਤਾਂ ਦੀ ਪੁਕਾਰ ਦੇ ਉੱਤੇ ਖੁਦ ਹੀ ਇਹ ਚੀਜ਼ ਕਹੀ ਸੀਗੀ, ਤੁਹਾਡੇ ਤੋਂ ਵੱਡਾ ਕੌਣ ਹੋਰ ਹੋ ਸਕਦਾ ਹੈ, ਤੁਹਾਨੂੰ ਹੀ ਅੱਗੇ ਹੋਣਾ ਪੈਣਾ। ਇੱਕ ਤਰ੍ਹਾਂ ਦੇ ਨਾਲ ਗੁਰੂ ਤੇਗ ਬਹਾਦਰ ਜੀ ਨੂੰ ਆਪ ਹੀ ਸ਼ਹਾਦਤ ਦੇ ਲਈ ਭੇਜਿਆ ਸੀ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਚਾਰ ਪੁੱਤਰਾਂ ਦੀ ਸ਼ਹੀਦੀ ਤੋਂ ਬਾਅਦ ਵੀ ਬਚਨ ਸੀਗੇ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਤੇ ਉਹਨਾਂ ਨੂੰ ਰੋਂਦੇ ਹੋਏ ਦਿਖਾਉਣਾ ਮੈਨੂੰ ਲੱਗਦਾ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ। ਹੋਰ ਜਿਹੜੇ ਸਿੱਖ ਕਰੈਕਟਰ ਸੀਗੇ ਉਹਨਾਂ ਦੇ ਐਨੀਮੇਸ਼ਨ ਚੱਲਦੇ ਫਿਰਦੇ ਜ਼ਰੂਰ ਦਿਖਾਲੇ ਗਏ ਆ ਪਹਿਲਾਂ, ਪਰ ਗੁਰੂਆਂ ਦਾ ਕੋਈ ਵੀ ਐਨੀਮੇਸ਼ਨ ਜਿਹੜਾ ਚੱਲਦਾ ਫਿਰਦਾ ਸੀਗਾ ਉਹ ਕਦੀ ਵੀ ਪਹਿਲਾਂ ਨਹੀਂ ਦਿਖਾਇਆ ਗਿਆ। ਜਿੰਨੀਆਂ ਵੀ ਫਿਲਮਾਂ ਆਈਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪਾਸ ਕੀਤੀਆਂ ਗਈਆਂ, ਉਹਨਾਂ ਵਿੱਚ ਸਿਰਫ ਇਹ ਗੁਰੂਆਂ ਦੇ ਜਿਹਦੇ ਵਿੱਚ ਕੋਈ ਕਰੈਕਟਰ ਹੁੰਦਾ ਸੀਗਾ ਉਹਦੇ ਵਿੱਚ ਗੁਰੂਆਂ ਦੀ ਸਿਰਫ ਤਸਵੀਰ ਦਿਖਾਈ ਜਾਂਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਕਿ ਇੱਕ ਸੀਮਾ ਤੈਅ ਕਰ ਦੇਣੀ ਚਾਹੀਦੀ ਆ ਕਿ ਕਿਸ ਹੱਦ ਤੱਕ ਜਿਹੜਾ ਗੁਰੂਆਂ ਨਾਲ ਰਿਲੇਟਡ ਕੋਈ ਇਤਿਹਾਸ ਦਿਖਾਉਣਾ ਤਾਂ ਉਹਨਾਂ ਦੀ ਇੱਕ ਫੋਟੋ ਜਾਂ ਕਿਸ ਹੱਦ ਤੱਕ ਦਿਖਾਈ ਜਾ ਸਕਦੀ ਹੈ, ਪੂਰਾ ਇੱਕ ਲਿਖਤੀ ਤੌਰ ਤੇ ਸੀਮਾ ਤੈਅ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਧਰੁਵ ਰਾਠੀ ਨੇ ਚੱਲਦਾ ਫਿਰਦਾ ਐਨੀਮੇਸ਼ਨ ਦਿਖਾ ਲਿਆ ਗੁਰੂ ਜੀ ਦਾ, ਉਹ ਮੇਰੇ ਹਿਸਾਬ ਨਾਲ ਤਾਂ ਸਹੀ ਨਹੀਂ ਹੈਗਾ। ਇਸ ਤਰ੍ਹਾਂ ਕੱਲ੍ਹ ਨੂੰ ਕੋਈ ਕਰੈਕਟਰ ਵੀ ਕਰਨ ਲੱਗ ਪਊਗਾ ਫਿਲਮਾਂ ਦੇ ਵਿੱਚ, ਫਿਰ ਜਿੱਦਾਂ ਹੋਰ ਕਈ ਧਰਮਾਂ ਦੇ ਅਵਤਾਰਾਂ ਦੀ ਇਹ ਜਿੱਦਾਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ, ਫਿਰ ਉਹਨਾਂ ਦਾ ਕਿਤੇ ਨਾ ਕਿਤੇ ਇਹ ਮਜ਼ਾਕ ਦੇ ਪਾਤਰ ਵੀ ਬਣਦੇ ਆ, ਉਹ ਵਾਲੀ ਸਮੱਸਿਆ ਵੀ ਆ ਸਕਦੀ ਆ। ਸੋ ਮੈਨੂੰ ਲੱਗਦਾ ਅਵਤਾਰਾਂ ਨੂੰ ਇਹ ਕਿਸੇ ਨਾਰਮਲ ਮਨੁੱਖ ਦੀ ਤਰ੍ਹਾਂ ਦਿਖਾਉਣਾ ਕੋਈ ਵਧੀਆ ਗੱਲ ਨਹੀਂ ਗੀ। ਇਹ ਸੱਚੇ ਸੌਦੇ ਵਾਲੇ ਨਾਲ ਕਿਆ ਰੌਲਾ ਸੀਗਾ ਸਿੱਖਾਂ ਦਾ, ਸਿਰਫ ਨਕਲ ਕਰਨ ਦਾ ਹੀ ਤਾਂ ਰੌਲਾ ਸੀਗਾ। ਉਹ ਨਕਲ ਮੈਨੂੰ ਲੱਗਦਾ ਹੈ ਕਿ ਗੁਰੂਆਂ ਦੀ ਜਾਂ ਅਵਤਾਰਾਂ ਦੀ ਨਹੀਂ ਹੋਣੀ ਚਾਹੀਦੀ। ਉਹ ਧਰੁਵ ਰਾਠੀ ਨੇ ਵੀ ਇਹ ਵੀਡੀਓ ਪਾਉਣ ਤੋਂ ਬਾਅਦ ਇਹ ਸੁਝਾਅ ਮੰਗੇ ਸੀਗੇ ਕਿ ਜਿਹੜੇ ਗੁਰੂਆਂ ਦੇ ਉਹ ਮੈਂ ਵਿੱਚ ਯੂਜ਼ ਕੀਤੇ ਗਏ ਆ ਐਨੀਮੇਸ਼ਨ ਏ ਆਈ ਦੁਆਰਾ, ਵੀ ਉਹ ਮੈਂ ਕੱਟਣੇ ਚਾਹੀਦੇ ਆ ਕਿ ਨਹੀਂ, ਇੱਕ ਰਾਏ ਉਹਨੇ ਵੀ ਮੰਗੀ ਸੀ। ਮੈਨੂੰ ਲੱਗਦਾ ਉਹਨੇ ਵੀ ਦਿਆਲਤਾ ਦਿਖਾਈ ਆ, ਵਧੀਆ ਗੱਲ ਆ। ਸੋ ਮੇਰੇ ਇਹ ਵਿਚਾਰ ਸੀਗੇ ਕਿ ਉਹ ਜਿਹੜੇ ਗੁਰੂਆਂ ਦੇ ਐਨੀਮੇਸ਼ਨ ਵਾਲੇ ਸੀਨ ਹੈਗੇ ਆ, ਜਿਹਦੇ ਵਿੱਚ ਗੁਰੂਆਂ ਨੂੰ ਰੋਂਦੇ ਹੋਏ ਦਿਖਾਇਆ ਗਿਆ, ਚੱਲਦੇ ਫਿਰਦੇ ਦਿਖਾਇਆ ਗਿਆ, ਉਹ ਕੱਟ ਦੇਣੇ ਚਾਹੀਦੇ ਆ। ਇਹ ਮੇਰਾ ਆਪਣਾ ਓਪੀਨੀਅਨ ਆ, ਕੋਈ ਇਹਦੇ ਨਾਲ ਸਹਿਮਤ ਹੋ ਸਕਦਾ ਜਾਂ ਨਹੀਂ ਵੀ ਹੋ ਸਕਦਾ। ਫਿਲਹਾਲ ਮੈਂ ਇਹ ਧਰੁਵ ਰਾਠੀ ਨੂੰ ਟੈਗ ਵੀ ਕਰ ਰਿਹਾ, ਤੁਸੀਂ ਵੀ ਜੇਕਰ ਇਹ ਸੋਚਦੇ ਆ ਮੇਰੇ ਵਾਂਗ ਤਾਂ ਥੱਲੇ ਜ਼ਰੂਰ ਟੈਗ ਕਰਿਓ ਧਰੁਵ ਰਾਠੀ ਨੂੰ। ਜੇ ਤੁਹਾਡੇ ਕੁਝ ਅਲੱਗ ਵਿਚਾਰ ਹੈਗੇ ਆ ਤਾਂ ਉਹ ਵੀ ਜ਼ਰੂਰ ਦੱਸਿਓ।